ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪਮਾਲ ਸਰੰਗੀ ਮਾਸਟਰ, ਮੇਰੇ ਨਾਲ ਉਸਤਾਦ ਅਵਤਾਰ ਸਿੰਘ ਜੀ ਹੀਰਾ ਸਾਹਿਬ ਢਾਡੀ, ਨਾਲ ਉਸਤਾਦ ਰਾਗੀ ਜਿਨ੍ਹਾਂ ਨੇ ਬੜੇ ਸ਼ਾਗਿਰਦ ਬਣਾਏ ਤੇ ਵੱਖ-ਵੱਖ ਦੇਸ਼ਾਂ ਵਿੱਚ ਪ੍ਰਚਾਰ ਕਰ ਰਹੇ ਆ, ਸਰਦਾਰ ਮਨਜੀਤ ਸਿੰਘ ਜੀ ਮੰਡਵੀ ਸਾਹਿਬ। ਇਹਨਾਂ ਦਾ ਆਪਣਾ Mandvi TV channel ਵੀ ਚੱਲ ਰਿਹਾ ਤੇ ਉਹਨਾਂ ਦੇ ਘਰ ਆਏ ਸੀ ਪ੍ਰਸ਼ਾਦਾ ਪਾਣੀ ਛਕਣ, ਤੇ ਹੁਣ ਜੁਗਲਬੰਦੀ ਚੱਲ ਰਹੀ ਆ। ਉਸਤਾਦ ਜੀ ਸੁਣਾਉਣਗੇ ਕੁਛ। ਹਾਂਜੀ ਉਸਤਾਦ ਜੀ, ਆਉਣ ਦਿਓ। ਵਾਹਿਗੁਰੂ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਦੋਂ ਉਹਨਾਂ ਦੀ ਸ਼ਹੀਦੀ ਹੋਈ,
ਵਾਹਿਗੁਰੂ,
ਕਿਸੇ ਸ਼ਾਇਰ ਨੇ ਚਾਰ ਲਾਈਨਾਂ ਇਉਂ ਲਿਖੀਆਂ, ਤੱਕੋ ਜਰਾ ਗੌਰ ਫਰਮਾਓ ਜੀ।
ਆਉਣ ਦਿਓ। ਵਾਹਿਗੁਰੂ।
ਸਤਿਗੁਰ ਤੇਗ ਬਹਾਦਰ ਦੇ ਭਾਗ ਹਿੰਦ ਤੇ,
ਵਾਹ ਵਾਹ,
ਚਾਦਰ ਕਿਸੇ ਕੀ ਪ੍ਰੇਮ ਦੀ ਤਾਨਣੀ ਏ।
ਵਾਹ ਵਾਹ।
ਹਾਂ, ਉਸ ਪਿਆਰੇ ਸਤਿਗੁਰ ਦਾ ਦੇਸ਼ ਤੱਕ ਕੇ,
ਵਾਹ ਹੀਰਾ ਸਾਹਿਬ, ਬਹੁਤ ਵਧੀਆ।
ਸੀਨਾ ਹੋ ਰਿਹਾ ਛਾਨਣੀ ਛਾਨਣੀ ਏ। ਉਸ ਪਿਆਰੇ ਸਤਿਗੁਰ ਦੀ ਮਿਹਰਬਾਨੀ।
ਓਹੋ,
ਹਾਂ,
ਛਾ ਗਏ।
ਉਸ ਪਿਆਰੇ ਸਤਿਗੁਰ ਦੀ ਮਿਹਰਬਾਨੀ, ਪਰਲੋ ਤੀਕ ਸੰਸਾਰ ਕੀ ਜਾਣਨੀ ਏ।
ਵਾਹਿਗੁਰੂ। ਆਹ,
ਸਤਿਗੁਰ ਤੇਗ ਬਹਾਦਰ ਦੀ ਮਿਹਰਬਾਨੀ, ਜਿਸ ਦੀ ਚਾਂਦਣੀ ਚੌਕ ਵਿੱਚ ਚਾਂਦਨੀ ਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਮ ਬਾਦਸ਼ਾਹ ਦੇ ਕਰ ਸੀਸ ਜੇ ਕਰ,
ਆਹੋ,
ਨਾਮੇ ਪਾਤਸ਼ਾਹ ਦਿੰਦੇ ਨਾ ਸੀਸ ਜੇ ਕਰ, ਹੋਮਨ ਹਿੰਦ ਵਿੱਚ ਕੁਝ ਦਾ ਕੁਝ ਜਾਂਦਾ, ਧਰਮੀ ਗਾਜਰਾਂ ਮੂਲੀਆਂ ਬਣੇ ਪਏ ਸਨ।
ਆਹੋ, ਮੂਲੀਆਂ ਔਰੰਗਾ ਵੱਢ ਰਿਹਾ ਸੀ ਸਾਰਿਆਂ ਨੂੰ, ਹਿੰਦੂਆਂ ਨੂੰ।
ਸੀਨਾ ਸਬਰ ਦਾ ਪੁੱਜਦਾ ਪੁੱਜ ਜਾਂਦਾ, ਧਰਮੀ ਗਾਜਰਾਂ ਮੂਲੀਆਂ ਬਣੇ ਪਏ ਸਨ।
ਵਾਹ ਵਾਹ, ਵਾਹ
ਸੀਨਾ ਸਬਰ ਦਾ ਪੁੱਜਦਾ ਪੁੱਜ ਜਾਂਦਾ, ਹੱਕ ਸੱਚ ਸਚਾਈ ਦਾ ਜੱਗ ਉਤੋਂ
ਵਾਹ, ਵਾਹਿਗੁਰੂ ਵਾਹਿਗੁਰੂ।
ਦੀਵਾ ਬੁਝਦਾ ਬੁਝਦਾ ਬੁਝ ਜਾਂਦਾ।
ਬੁੱਝਦਾ ਦਾ।
ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵਾਂ ਸਾਲਾ ਸ਼ਹੀਦੀ ਨੂੰ ਸਮਰਪਿਤ ਉਸਤਾਦ ਜੀ ਨੇ ਚਾਰ ਸਤਰਾਂ ਸੁਣਾਈਆਂ। ਬਹੁਤ ਬਹੁਤ ਧੰਨਵਾਦ। ਨਾਲ ਜੁਜਾਰ ਸਿੰਘ ਜੀ ਆਜ਼ਾਦ ਸਾਹਿਬ ਆ ਰਹੇ ਨੇ। ਹਾਂਜੀ, ਤੁਸੀਂ ਵੀ ਸ਼ਿਰਕਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਾਗੇ ਹੋ।
ਗੁਰੂ ਰੂਪ ਗੁਰੂ ਖਾਲਸਾ ਜੀ, ਆਪ ਸਤਿਕਾਰਯੋਗ ਉਸਤਾਦ ਭਾਈ ਮਨਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਦੇ ਪਾਵਨ ਇਤਿਹਾਸ ਨੂੰ ਸ਼ਰਵਣ ਕਰ ਰਹੇ ਹੋ।
ਵਾਹਿਗੁਰੂ ਵਾਹਿਗੁਰੂ।
ਇਸ ਸਮੇਂ ਸਤਿਕਾਰਯੋਗ ਸਿੱਖ ਕੌਮ ਦੇ ਮਹਾਨ ਢਾਡੀ ਭਾਈ ਅਵਤਾਰ ਸਿੰਘ ਹੀਰਾ, ਭਾਈ ਬਲਵਿੰਦਰ ਸਿੰਘ ਜੀ ਪਮਾਲ ਸੁਸ਼ੋਭਿਤ ਹੋ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਾਨ ਕਾਰਨਾਮਿਆਂ ਦੀ ਵਾਰਤਾ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਨ।
ਵਾਹਿਗੁਰੂ। ਮਾਂਡਵੀ ਸਾਹਿਬ ਦੇ ਘਰ ਬੈਠੇ।
ਔਰ ਨਾਲ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਗੁਰੂ ਘਰ ਦੇ ਮਹਾਨ ਕੀਰਤਨੀਏ, ਉਹ ਵੀ ਹਾਜ਼ਰੀ ਪਾ ਰਹੇ ਹਨ ਜੀ। ਸੁਣੋ ਪਿਆਰ।
ਵਾਹ ਵਾਹ
ਭਗਤ ਸੂਰਮਾ ਤੇ ਦਾਨ ਕਰਨ ਵਾਲਾ,
ਵਾਹ।
ਪੈਦਾ ਲਾਲ ਮਾਤਾ ਬਿਰਲੀ ਕਰੇ ਕੋਈ ਕੋਈ।
ਕੋਈ ਕੋਈ
ਹਾਂ, ਹਰ ਕੋਈ ਆਪਣੀ ਪੰਡ ਨੂੰ ਚੁੱਕਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ।
ਚੁੱਕਦਾ ਧਰੇ ਕੋਈ ਕੋਈ।
ਮਿੱਠਾ ਬੋਲਿਆ
ਵਾਹ ਵਾਹ ਉਸਤਾਦ ਜੀ ਵਾਹ
ਆ
ਵਾਹ
ਮਿੱਠਾ ਬੋਲਿਆ ਤੇ ਦੁਨੀਆ ਖੁਸ਼ ਹੁੰਦੀ, ਓਏ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ।
ਵਾਹ। ਜਰੇ ਕੋਈ ਕੋਈ
ਹਾਂ, ਖਾਤਰ ਆਪਣੇ ਮਰ ਗਈ ਕੁੱਲ ਦੁਨੀਆ,
ਮਰ ਕੌੜਾ
ਐ ਪਰਦੇਸ ਦੇ ਕੌਮ ਲਈ ਮਰੇ ਕੋਈ ਕੋਈ।
ਮਰੇ ਕੋਈ ਕੋਈ। ਧੰਨ ਗੁਰੂ ਤੇਗ ਬਹਾਦਰ ਸਾਹਿਬ।
ਹੁਣ ਤੇ ਚਾਂਦਨੀ ਚੌਕ ਦੇ ਚਾਨਣੇ ਵਿੱਚ ਲੋਕ ਰੋਜ਼ ਇਹਦੀ ਗੱਲੀਂ ਰੁੱਝ ਜਾਂਦੇ, ਜਦੋਂ ਤੇਗ ਬਹਾਦਰ ਦਾ ਨਾਮ ਆਉਂਦਾ ਹੈ, ਦੀਵੇ ਚਾਂਦਨੀ ਚੌਕ ਦੇ ਬੁੱਝ ਜਾਂਦੇ।
ਵਾਹਿਗੁਰੂ। ਵਾਹ ਵਾਹ। ਬੁੱਝ ਜਾਂਦੇ। ਵਾਹ ਵਾਹ ਆਜ਼ਾਦ ਸਾਹਿਬ, ਬਹੁਤ ਵਧੀਆ।
ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ,
ਵਾਹ
ਇਹ ਤੇ ਮਨਸੂਰਾ ਦਾ ਪਲਦਾ ਏ, ਸਾਡੇ ਬੱਚੇ ਵੀ ਖੱਲ ਲੁਹਾ ਸਕਦੇ।
ਲੋਹਾ
ਕਾਹਦਾ ਮਾਣ ਤਬਰੇਜ਼ ਦੀ ਖੱਲ ਦਾ ਏ, ਪਿੱਛੋਂ ਸਿੰਘ ਦਸ਼ਮੇਸ਼ ਦਾ।
ਦੀ ਖਲਦਾ ਏ। ਆਹ ਆਹ, ਧੰਨੋ ਤੁਸੀਂ ਧੰਨੋ।
ਪਿੱਛੋਂ ਸਿੰਘ ਦਸ਼ਮੇਸ਼ ਦਾ ਉਹ ਸਜਦਾ ਏ, ਪਹਿਲਾਂ ਸਿਰ ਨਜ਼ਰਾਨੇ ਵਿੱਚ ਘੱਲਦਾ ਏ।
ਵਾਹ, ਘੱਲਦਾ ਏ,
ਉਸ ਬਾਗ ਵਿੱਚ ਖਿਜ਼ਾ ਦਾ ਕੰਮ ਕੀ ਏ, ਜਿੱਥੇ ਖਾਲਸੇ ਦਾ ਸਿੱਕਾ ਚੱਲਦਾ ਏ।
ਕੰਮ ਇਹਦਾ ਚੱਲਦਾ ਏ।
ਅਤੇ ਦੁਨੀਆ ਵਾਲਿਓ, ਇਹ ਆਖੀ ਗੱਲ ਹੈ ਕਿ ਗੱਲਾਂ ਨਾਲ ਤਾਂ ਬਣਨ ਹਜ਼ਾਰ ਲੀਡਰ, ਔਖੀ ਬਣੇ ਤੇ ਸੁਣੇ ਫਰਿਆਦ ਕੋਈ। ਉਜੜੇ ਕਿਲ੍ਹਿਆਂ ਦੇ ਘਰ ਵਸਾਉਣ ਬਦਲੇ, ਝੁੱਗਾ ਆਪਣਾ ਕਰੇ ਬਰਬਾਦ ਕੋਈ।
ਵਾਹ
ਮੇਰੀ ਕੌਮ ਸ਼ਹੀਦਾਂ
ਵਾਹ ਵਾਹ
ਮੇਰੀ ਕੌਮ ਸ਼ਹੀਦਾਂ ਦੀ ਫੁੱਲਵਾੜੀ, ਇਹ ਸਦਾ ਗੀਤ ਸ਼ਹੀਦਾਂ ਦੇ ਗਾਵਦੀ ਏ।
ਵਾਹ,
ਹਾਂ, ਕਰ ਕਰ ਯਾਦ ਸ਼ਹੀਦਾਂ ਦੇ ਕਾਰਨਾਮੇ, ਮੁਰਦਾ ਕੌਮ ਵਿੱਚ ਜ਼ਿੰਦਗੀ ਆਮਦੀ ਏ।
ਸ਼ਹੀਦਾਂ ਦੇ ਗੀ
ਅਤੇ ਕਿਹਾ ਹੈ, ਉਹਨਾਂ ਲੋਕਾਂ ਦੀ ਮੰਜ਼ਲ ਦਾ ਰਾਹ ਸਿੱਧਾ, ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਕੌਮ ਪੂੰਜੀਦਾਰ ਜ਼ਿੰਦਗੀ ਦੀ ਜਿਹਦੇ ਕੋਲ ਸਰਮਾਇਆ ਸ਼ਹੀਦੀਆਂ ਦਾ।
ਵਾਹਿਗੁਰੂ ਵਾਹਿਗੁਰੂ, ਸ਼ਹੀਦੀਆਂ ਦਾ।
ਉਸ ਮਹਾਨ ਸ਼ਹੀਦ ਸਤਿਗੁਰੂ ਨਮਨ ਕਰਦਿਆਂ ਹੋਇਆਂ ਇੱਕ ਵਾਰ ਸਾਰੀਆਂ ਸੰਗਤਾਂ ਫਤਿਹ ਬੁਲਾ ਕੇ ਆਗਿਆ ਬਖਸ਼ੋ, ਆਖੋ ਜੀ ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਜੀ ਕਾ
ਖਾਲਸਾ, ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕੀ
ਜੀ ਕੀ।
ਕੀ ਫਤਿਹ।
ਫਤਿਹ।
ਧੰਨ ਭਾਗ ਆ ਜੀ ਸਾਡੇ, ਅੱਜ ਬੜਾ ਹੀ ਵਧੀਆ ਮਾਹੌਲ ਸਿਰਜਿਆ ਗੁਰੂ ਮਹਾਰਾਜ ਨੇ, ਗੁਰੂ ਪਾਤਸ਼ਾਹ ਨੇ। ਉਹਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦੇ ਸਦਕਾ ਸੱਜਣ ਮਿੱਤਰ ਪਿਆਰਿਆਂ ਦਾ ਮੇਲ ਹੋਇਆ ਆ ਤੇ ਇਸ ਨਿਮਾਣੀ ਜਿਹੀ ਰੂਹ ਦੇ ਘਰੇ ਬੈਠ ਕੇ ਉਸ ਅਕਾਲ ਪੁਰਖ ਦੀ ਰੱਬੀ ਰੂਹਾਨੀ ਰੂਹ ਨੂੰ ਯਾਦ ਕਰਦਿਆਂ ਹੋਇਆਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਨਿਮਾਣੇ ਦੇ ਘਰੇ ਭਾਈ ਸਾਹਿਬ ਹੋਰਾਂ ਨੇ ਬੜਾ ਮਾਣ ਬਖਸ਼ਿਸ਼ ਕੀਤਾ ਆ। ਸਾਰੀਆਂ ਹੀ ਸੱਜੀਆਂ ਰੂਹਾਂ ਗੁਰੂ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਸਬੱਬ ਬਣਿਆ ਆ।
ਇਹ ਕੋਈ ਸਮਾਂ ਹੀ ਹੁੰਦਾ ਆ ਜਦੋਂ ਇਹ ਸਬੱਬ ਬਣਦੇ ਨੇ, ਇਹ ਅਚਾਨਕ ਹੀ ਬਣਦੇ ਨੇ, ਕੋਈ ਪਲੈਨਿੰਗ ਦੇ ਤਹਿਤ ਨਹੀਂ ਬਣਦੇ।
ਵਾਹਿਗੁਰੂ।
ਤੇ ਬੜੀ ਉਸ ਅਕਾਲ ਪੁਰਖ ਦੀ ਸਾਡੇ ਤੇ, ਮੈਂ ਸਮਝਦਾ ਖਾਸ ਕਰਕੇ ਮੇਰੇ ਤੇ ਮੇਰੇ ਪਰਿਵਾਰ ਤੇ ਬੜੀ ਹੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੋਈ ਹੈ।
ਵਾਹਿਗੁਰੂ।
ਇਹਨਾਂ ਰੱਬੀ ਰੂਹਾਂ ਦਾ ਮੇਲ ਹੋਇਆ ਆ ਜਿਨ੍ਹਾਂ ਨੇ ਦਾਸਰੇ ਨੂੰ ਮੌਕਾ ਬਖਸ਼ਿਸ਼ ਕੀਤਾ ਆ ਕਿ ਦਾਸਰੇ ਦੇ ਗ੍ਰਹਿ ਵਿਖੇ ਬੈਠ ਕੇ ਪ੍ਰਸ਼ਾਦਾ ਪਾਣੀ ਛਕਿਆ ਆ।
ਵਾਹਿਗੁਰੂ।
ਤੇ ਛੋਟੀ ਜਿਹੀ ਮੇਰੀ ਰਿਕੁਐਸਟ ਤੇ ਮੇਰੀ ਬੇਨਤੀ ਕਬੂਲ ਕਰਦੇ ਹੋਏ ਭਾਈ ਸਾਹਿਬ ਨੇ ਬੜੇ ਹੀ ਸੋਹਣੇ ਅੰਦਾਜ਼ ਦੇ ਵਿੱਚ ਇਹ ਛੋਟੇ ਜਿਹੇ ਮਾਹੌਲ ਨੂੰ ਬੰਨ੍ਹਿਆ ਆ। ਮੈਂ ਬੇਨਤੀ ਕਰ ਦਵਾਂ ਕਿ ਇਹ ਇਕੱਲੇ ਢਾਡੀ ਹੀ ਨਹੀਂ, ਇਹ ਰਾਗੀ ਵੀ ਨੇ, ਪ੍ਰਚਾਰਕ ਵੀ ਨੇ ਤੇ ਕਥਾਵਾਚਕ ਵੀ ਨੇ। ਬੜੀਆਂ ਹੀ ਅਨਮੋਲ ਬਚਨ ਸੁਣਾ ਕੇ ਇਹਨਾਂ ਨੇ ਸਾਨੂੰ ਨਿਹਾਲ ਕੀਤਾ ਹੈ ਕਿ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਬੜਾ ਸ਼ੁਕਰਗੁਜ਼ਾਰ ਹਾਂ। ਇਸ ਨਿਮਾਣੇ ਦੀ ਝੁੱਗੀ ਨੂੰ ਭਾਗ ਲਾਏ ਇਹਨਾਂ ਨੇ ਤੇ ਦਿਲ ਸਰਸ਼ਾਰ ਆ, ਕੁਝ ਕਹਿਣ ਨੂੰ ਹੋਰ ਲਫ਼ਜ਼ ਨਹੀਂ ਹੈਗੇ।
ਵਾਹਿਗੁਰੂ।
ਭਾਈ ਸਾਹਿਬ ਹੋਰਾਂ ਦਾ ਧੰਨਵਾਦ ਆ, ਭਾਈ ਸਾਹਿਬ ਹੋਰਾਂ ਦਾ ਧੰਨਵਾਦ ਆ, ਸਭ ਦਾ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਜੀ। ਤੁਹਾਡੀਆਂ ਸੰਗਤਾਂ ਦੇ ਸਾਹਮਣੇ ਇਹ ਵੀਡੀਓ ਬਣਾ ਕੇ ਕਰਾਂਗੇ, ਜਿੱਦਾਂ ਤੁਹਾਨੂੰ ਲੱਗੀ ਵਧੀਆ ਮੰਡਵੀ ਚੈਨਲ ਤੇ ਪਾਵਾਂਗੇ। ਭਾਈ ਸਾਹਿਬ ਜੀ ਬੋਲਣਗੇ ਕੁਛ, ਭਾਈ ਜੁਜਾਰ ਸਿੰਘ ਜੀ।
ਹਾਂਜੀ, ਸਾਰੀ ਸੰਗਤ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਗੁਰੂ ਘਰ ਦੇ ਕੀਰਤਨੀਆਂ ਦਾ ਮਾਨ ਸਨਮਾਨ ਕਰਨ ਵਾਲੇ ਖੁਦ ਗੁਰੂ ਘਰ ਦੇ ਮਹਾਨ ਕੀਰਤਨੀਏ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਗ੍ਰਹਿ ਵਿਖੇ ਢਾਡੀ ਜਥੇ ਨੂੰ ਅੱਜ ਬੁਲਾ ਕੇ ਹਰੀ ਜਸ ਗੁਰ ਕੀਰਤਨ ਸ਼ਬਦ ਸਰਵਣ ਕੀਤੇ ਹਨ, ਇਹ ਮੌਕਾ ਪ੍ਰਦਾਨ ਕੀਤਾ ਹੈ ਔਰ ਨਾਲ ਹੀ ਲੰਗਰਾਂ ਦੀ ਸੇਵਾ ਨਿਭਾਈ ਹੈ।
ਵਾਹ ਵਾਹ।
ਸੋ ਦਾਸ ਇੱਥੇ ਇਸ ਪੂਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਿਆਂ ਹੋਇਆਂ ਖਿਮਾ ਦਾ ਜਾਚਕ ਹੈ। ਤੇ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕ ਲਿਆ ਹੈ, ਇਸ ਤੋਂ ਬਾਅਦ ਅਸੀਂ ਰਵਾਨਗੀ ਦੀ ਅਰਦਾਸ ਕਰਾਂਗੇ। ਸਤਿਗੁਰੂ ਇਸ ਪਰਿਵਾਰ ਨੂੰ ਹਮੇਸ਼ਾ ਦੇਹ ਅਰੋਗਤਾ ਦੀ ਦਾਤ, ਸਾਡੇ ਮਾਨਯੋਗ ਭੈਣ ਜੀ ਬੀਬੀ ਲਖਵਿੰਦਰ ਕੌਰ, ਜਿਹੜੇ ਹਮੇਸ਼ਾ ਘਰ ਵਿੱਚ ਆਏ ਹੋਏ ਹਰ ਕੀਰਤਨੀਏ ਦਾ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਨ, ਸਤਿਗੁਰੂ ਇਹਨਾਂ ਨੂੰ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਨ। ਸੋ ਸਮਾਪਤੀ ਦੀ ਅਰਦਾਸ ਹੈ, ਸਾਰੀਆਂ ਸੰਗਤਾਂ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਕਿਆ
ਚਲੋ ਜੀ, ਹੁਣ ਛਕੋ ਜੀ ਲੰਗਰ।
ਹਾਂਜੀ, ਆਨੰਦ ਲਿਆ ਦਾ ਵੀ ਅੱਜ ਤਾਂ।